ਜਦੋਂ ਦਾ ਦਿੱਲੀ ਦੇ ਸੀਐਮ arvind kejriwal ਨੇ ਆਪਣਾ ਤੀਸਰਾ ਸਮਨ, ਈਡੀ ਵੱਲੋਂ ਭੇਜਿਆ ਹੋਇਆ ਤੀਸਰਾ ਸਮਨ ਨਾਮਨਜ਼ੂਰ ਕੀਤਾ, ਉਸ ਤੋਂ ਬਾਅਦ ਵਿਰੋਧੀ ਧਿਰਾਂ ਜ਼ਰੂਰ ਆਮ ਆਦਮੀ ਪਾਰਟੀ ਤੇ ਟੁੱਟ ਕੇ ਪੈ ਗਈਆਂ ਨੇ ਤੇ ਉਸੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਵਿਅੰਗ ਕੱਸਣੋਂ ਗੁਰੇਜ਼ ਨਹੀਂ ਕਰ ਸਕੇ। ਉਹਨਾਂ ਨੇ ਵੀ ਸਾਫ਼ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਹਮਲੇ ਕਰ ਦਿੱਤੇ। ਸੁਖਬੀਰ ਸਿੰਘ ਬਾਦਲ ਦਾ ਇਹ ਦਾਅਵਾ ਆ ਕਿ ਆਮ ਆਦਮੀ ਪਾਰਟੀ ਦੇ ਆਗੂ ਜਿੰਨਾ ਮਰਜ਼ੀ ਭੱਜ ਲੈਣ, ਜਿੰਨਾ ਮਰਜ਼ੀ ਉਹ ਆਪਣੇ ਆਪ ਨੂੰ ਬਚਾ ਲੈਣ, ਪਰ ਅੰਤ ਦੇ ਵਿੱਚ ਜ਼ਰੂਰ ਅੰਦਰ ਹੋਣਗੇ। ਉਹਨਾਂ ਦਾ ਦਾਅਵਾ ਆ ਕਿ ਈਡੀ ਸੰਮਨ ਭੇਜ ਰਹੀ ਹੈ, ਈਡੀ ਤਾਂ ਸੰਮਨ ਭੇਜ ਰਹੀ ਹੈ ਕਿਉਂਕਿ ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ ਔਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਗ੍ਰਸਤ ਜਿਹੜੇ ਲੀਡਰ ਨੇ ਉਹ ਹਰਗਿਜ਼ ਨਹੀਂ ਬਚ ਸਕਣਗੇ। ਸੁਖਬੀਰ ਸਿੰਘ ਬਾਦਲ ਤਿੱਖੇ ਵਿਅੰਗ ਕੱਸ ਰਹੇ ਨੇ ਆਮ ਆਦਮੀ ਪਾਰਟੀ ਦੇ ਉੱਤੇ, ਇੱਥੋਂ ਤੱਕ ਕਹਿ ਦਿੱਤਾ ਕਿ ਜਿੰਨਾ ਭੱਜਣਾ ਆ ਭੱਜ ਲਓ, ਜਿੰਨਾ ਲੁਕਣਾ ਆ ਲੁਕ ਜਾਓ, ਪਰ ਅੰਤ ਦੇ ਵਿੱਚ ਸਲਾਖਾਂ ਪਿੱਛੇ ਹੋਵੋਗੇ। ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਹੈਰਾਨ ਕਰ ਦੇਣ ਵਾਲਾ ਆ ਕਿਉਂਕਿ ਦਾਅਵੇ ਨਾਲ ਇਹ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਅੰਤ ਦੇ ਵਿੱਚ ਗ੍ਰਿਫਤਾਰੀ ਹੋਵੇਗੀ। ਹਾਲ ਹੀ ਦੇ ਵਿੱਚ ਤੀਸਰਾ ਸਮਨ arvind kejriwal ਨੇ ਨਾਮਨਜ਼ੂਰ ਕਰ ਦਿੱਤਾ ਔਰ ਦੁਬਾਰਾ ਚਿੱਠੀ ਈਡੀ ਨੂੰ ਭੇਜੀ ਹੈ। ਹੁਣ ਤੱਕ ਈਡੀ ਵੱਲੋਂ ਕਾਫੀ summons ਭੇਜੇ ਜਾ ਚੁੱਕੇ ਨੇ arvind kejriwal ਨੂੰ, ਤੀਜਾ ਸਮਨ ਨਾਮਨਜ਼ੂਰ ਹੋਇਆ ਆ। ਔਰ ਦੂਜੀ ਗੱਲ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਜਿਹੜੇ ਕਿ ਸੰਜੇ ਸਿੰਘ ਜਾਂ ਫਿਰ ਮਨੀਸ਼ ਸਿਸੋਦੀਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਦੂਜੇ ਪਾਸੇ arvind kejriwal ਉੱਤੇ ਵੀ ਇਹੀ ਇਲਜ਼ਾਮ ਹੈ, ਦਿੱਲੀ ਦੀ ਕਥਿਤ ਆਬਕਾਰੀ ਘੁਟਾਲਾ ਮਾਮਲਾ ਔਰ ਨਾਲ ਦੀ ਨਾਲ ਮਨੀ ਲਾਂਡਰਿੰਗ ਦੇ ਵਿੱਚ ਸ਼ਮੂਲੀਅਤ, arvind kejriwal ਉੱਤੇ ਇਹ ਇਲਜ਼ਾਮ ਲਗਾਏ ਗਏ ਸੀਗੇ ਔਰ ਉਸੇ ਨੂੰ ਲੈ ਕੇ ਹੀ ਈਡੀ ਵੱਲੋਂ ਸਮਨ ਜਿਹੜੇ ਭੇਜੇ ਜਾ ਰਹੇ ਆ, ਪੁੱਛ ਪੜਤਾਲ ਵਾਸਤੇ arvind kejriwal ਨੂੰ ਬੁਲਾਇਆ ਜਾ ਰਿਹਾ, ਪਰ ਨਾਮਨਜ਼ੂਰ ਕਰਤਾ arvind kejriwal ਨੇ ਤੀਜੀ ਵਾਰ ਵੀ। ਉਸੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਭੜਕਦੇ ਨਜ਼ਰ ਆ ਰਹੇ ਨੇ ਔਰ ਸਾਫ਼ ਤੌਰ ਦੇ ਉੱਤੇ ਦਾਅਵਾ ਠੋਕਦੇ ਨਜ਼ਰ ਆ ਰਹੇ ਨੇ ਕਿ ਜਿੰਨਾ ਮਰਜ਼ੀ ਭੱਜ ਲੈਣ, ਅੰਤ ਦੇ ਵਿੱਚ ਸਲਾਖਾਂ ਪਿੱਛੇ ਹੀ ਜਾਣਾ ਪਏਗਾ। ਜੋ ਕੁਝ ਵੀ ਉਹ ਹੋਰ ਬੋਲੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਹੀ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
Subscribe to One India channel and never miss an update.